ਹੁੰਦੇ ਸਨ। ਸਾਧ ਸੰਗਤ ਦੇ ਦਸਵੰਧ ਇਹਨਾਂ ਮਸੰਦਾਂ ਕੋਲ ਜਮ੍ਹਾਂ ਹੁੰਦੇ ਸਨ, ਜੋ ਇਹ ਸਤਿਗੁਰੂ ਜੀ ਦੇ ਹਜ਼ੂਰ ਪਹੁੰਚਾਉਂਦੇ ਸਨ। ਕਲਗੀਧਰ ਪਿਤਾ ਜੀ ਦੇ ਸਮੇਂ ਤੇ ਪੁਰਾਣੇ ਕਈ ਮਸੰਦ ਤਾਂ ਮਰ ਗਏ ਸਨ, ਕੁਝ ਗ੍ਰਹਿਸਤੀ ਮਸੰਦ ਮਾਇਆਧਾਰੀ ਤੇ ਲੋਭੀ ਹੋ ਗਏ ਸਨ। ਕਈਆਂ ਨੇ ਆਪਣੇ ਆਪ ਨੂੰ ਗੁਰੂ ਬੇਮੁਖ ਥਾਪ ਕੇ ਸੰਗਤਾਂ ਨੂੰ ਦੁੱਖ ਦੇਣੇ ਸ਼ੁਰੂ ਕਰ ਦਿੱਤੇ ਸਨ। ਤਦੋਂ ਕਲਗੀਧਰ ਪਿਤਾ ਜੀ ਨੇ ਮਸੰਦ ਸੰਭਰਤਾ ਬੰਦ ਕਰਵਾ ਦਿੱਤੀ ਸੀ। ਦਸਵੰਧ ਭੇਟਾਂ ਨੂੰ ਮਸੰਦਾਂ ਨੇ ਦੰਡ ਤੇ ਕਰ ਦੀ ਸ਼ਕਲ ਦੇ ਦਿੱਤੀ ਸੀ। ਪਰ ਮਸੰਦਾਂ ਵਿੱਚ ਉਸ ਵੇਲੇ ਵੀ ਅੱਛੇ ਸਿਦਕੀ ਤੇ ਪ੍ਰੇਮੀ ਵੀ ਸਨ। ਜਿਹੜੇ ਮਸੰਦ ਰਹਿ ਗਏ ਸਨ, ਗੁਰੂ ਮਹਾਰਾਜ ਜੀ ਨੇ ਕਿਹਾ, ਸਾਰਿਆਂ ਦੀ ਹਾਜ਼ਰੀ ਲਾਓ ਕਿ ਉਹਨਾਂ ਦੀ ਭੇਟਾ ਆ ਰਹੀ ਹੈ ਕਿ ਨਹੀਂ। ਇਹਨਾਂ ਵਿੱਚ ਇੱਕ ਮਸੰਦ ਸੀ, ਭਾਈ ਫੇਰੂ ਜੀ, ਜਿਨ੍ਹਾਂ ਦੀ ਕੋਈ ਭੇਟਾ ਨਹੀਂ ਸੀ ਆਂਦੀ। ਗੁਰੂ ਮਹਾਰਾਜ ਜੀ ਨੇ ਕਿਹਾ, ਕੁਝ ਸਿੱਖ ਜਾਓ ਤੇ ਇਸ ਦੀ ਦਾੜ੍ਹੀ ਤੋਂ ਫੜ ਕੇ ਲੈ ਕੇ ਆਓ। ਸਿੱਖ ਉਹਨਾਂ ਨੂੰ ਲੈਣ ਚਲੇ ਗਏ। ਉਹਨਾਂ ਨੇ ਦੇਖਿਆ ਕਿ ਫੇਰੂ ਮੱਲ ਜੀ ਗਰੀਬਾਂ ਦੀ ਸੇਵਾ ਕਰ ਰਹੇ ਹਨ ਤੇ ਬਹੁਤ ਹੀ ਨਿਮਰਤਾ ਵਾਲੇ ਹਨ। ਗੁਰੂ ਜੀ ਦਾ ਸੁਨੇਹਾ ਸੁਣਦੇ ਸਾਰ ਹੀ ਭਾਈ ਫੇਰੂ ਮੱਲ ਜੀ ਸਿੱਖਾਂ ਦੇ ਨਾਲ ਚੱਲ ਪਏ। ਲੈ ਜਾਣ ਵਾਲੇ ਸਿੱਖ ਤਾਂ ਸਤਿਕਾਰ ਕਰਨ, ਪਰ ਫੇਰੂ ਮੱਲ ਜੀ ਕਹਿੰਦੇ ਕਿ ਮੈਨੂੰ ਤੁਸੀਂ ਹੱਥ ਬੰਨ੍ਹ ਕੇ ਮੇਰੀ ਦਾੜ੍ਹੀ ਫੜ ਕੇ ਲੈ ਚੱਲੋ, ਜੋ ਗੁਰੂ ਜੀ ਦਾ ਹੁਕਮ ਹੈ। ਜਦ ਇਸ ਤਰ੍ਹਾਂ ਗੁਰੂ ਜੀ ਦੇ ਦਰਬਾਰ ਪੇਸ਼ ਹੋਏ, ਗੁਰੂ ਜੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਅੰਤਰ ਧਿਆਨ ਹੋ ਗਏ। ਫਿਰ ਨੈਣ ਖੋਲ੍ਹੇ ਤੇ ਫੇਰੂ ਮੱਲ ਜੀ ਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, ਤੂੰ ਤਾਂ ਸਾਰਾ ਕੁਝ ਭੇਜਦਾ ਰਿਹਾ, ਮੈਨੂੰ ਤੇਰਾ ਦਸਵੰਧ ਪਹੁੰਚਦਾ ਰਿਹਾ, ਤੈਨੂੰ ਕੌਣ ਫੜ ਲਿਆਇਆ ਏ? ਤੂੰ ਫੇਰੂ ਮੱਲ ਨਹੀਂ, ਤੂੰ ਤਾਂ ਭਾਈ ਫੇਰੂ ਸੱਚੀ ਦਾੜ੍ਹੀ ਹੈ। ਕਿਸੇ ਨੇ ਹੌਲੀ ਜਿਹੀ ਕਿਹਾ, ਪਾਤਸ਼ਾਹ, ਇਹਨਾਂ ਵੱਲੋਂ ਕੋਈ ਮਾਇਆ ਨਹੀਂ ਆਈ। ਗੁਰੂ ਜੀ ਕਹਿੰਦੇ, ਇਹਦਾ ਦਸਵੰਧ ਸਿੱਧਾ ਹੀ ਮੇਰੇ ਕੋਲ ਆਉਂਦਾ ਰਿਹਾ। ਗੁਰੂ ਜੀ ਨੇ ਸੰਗਤ ਨੂੰ ਦੱਸਿਆ ਕਿ ਸਾਰੇ ਦਸਵੰਧ ਦੀ ਮਾਇਆ ਭਲੇ ਅਰਥ ਲਾਉਂਦਾ ਰਿਹਾ। ਇਸ ਨੂੰ ਮੈਂ ਕਦੀ ਇੱਕ ਦਿਨ ਕਿਹਾ ਸੀ ਕਿ ਸਾਧ ਸੰਗਤ ਦੀ ਰਸਨਾ ਵੀ ਗੁਰੂ ਕੀ ਗੋਲਕ ਹੈ। ਇਹ ਸੱਚਾ ਪੁੱਤਰ ਇਸੇ ਤੇ ਅਮਲ ਕਰਦਾ ਰਿਹਾ ਹੈ। ਕਲਗੀਧਰ ਪਿਤਾ ਜੀ ਨੇ ਭਾਈ ਫੇਰੂ ਮੱਲ ਜੀ ਨੂੰ ਆਪਣੇ ਹੱਥੀਂ ਆਪਣੀ ਦਸਤਾਰ ਬਣਾ ਕੇ ਸੱਚੀ ਦਾੜ੍ਹੀ ਦਾ ਵਰ ਦਿੱਤਾ। ਇਸ ਵਰ ਦੇ ਮਗਰੋਂ ਆਪ ਲੰਮੇ ਦੇਸ਼ ਵਿੱਚ ਆਪਣੇ ਟਿਕਾਣੇ ਹੀ ਰਹੇ। ਨਾਮ ਦੀ ਜੋਤ ਜਗਦੀ ਰਹੀ ਅਤੇ ਸਤਿਗੁਰੂ ਦੀ ਸੇਵਾ ਤੇ ਪਿਆਰ ਅੰਤ ਤੱਕ ਨਿਭ ਗਿਆ।